ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਠੀਕ ਠਾਕ ਹੋਣਗੇ? ਬੜੇ ਦਿਨ ਹੋ ਗਏ ਸੀ ਤੇ ਸਾਡਾ ਇਰਾਦਾ ਕਿ ਬਲੌਗ ਬਣਾਈਏ ਤੇ ਕਿਤੇ ਬਣਾਈਏ।
ਬਣਾਵੇ ਬੰਦਾ।
ਫਿਰ ਮੈਂ ਕਿਹਾ ਕਿ ਚੱਲ ਬਲੌਗ ਆਪਾਂ ਦਿਵਾਲੀ ਤੇ ਬਣਾ ਲੈਂਦੇ ਹਾਂ ਕਿ ਦਵਾਈ ਦਿਵਾਲੀ ਤੇ ਸਫਾਈਆਂ ਸਫੂਈਆਂ ਕਰਨੀਆਂ। ਤੇ ਆਹ ਮੰਮੀ ਜੀ ਡੇ ਆ ਭਾਂਡੇ ਧੋਣ ਤੇ ਅਮਰਜੀਤ ਉਧਰੋਂ ਭਾਂਡੇ ਲਿਆਉਂਦੀ ਆ। ਹੂੰ ਕਿਉਂਕਿ ਦਵਾਈ ਦਿਵਾਲੀ ਦੀ ਸਫਾਈ ਚੱਲਣ ਦੀ ਆ। ਹੋਰ ਮੰਮੀ ਜੀ, ਕਿੰਨੇ ਕੁ ਰਹਿ ਗਏ ਭਾਂਡੇ?
ਭਾਂਡੇ ਬਥੇਰੇ ਹਜੇ, ਭਲਕ ਤੱਕ ਮਾਂਜੀ ਜਾਣੇ ਆ।
ਹਾਂ, ਕਿਉਂਕਿ ਭਾਂਡਾ ਬਹੁਤ ਜ਼ਿਆਦਾ ਵਾ। ਹੂੰ ਉਧਰ ਆ ਗਏ ਅਮਰਜੀਤ ਹੁਣੀ। ਹੂੰ ਉਹ ਸੁਣਾਉਣਗੇ ਤੁਹਾਨੂੰ ਬਾਕੀ ਗੱਲਾਂ ਕਿ ਕਿਹੜੀ ਕਿਹੜੀ ਚੀਜ਼ ਦੀ ਸਫਾਈ ਰਹਿ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬੜੇ ਦਿਨ ਹੋ ਗਏ ਆ ਬਲੌਗ ਪਾਏ ਨੂੰ ਤੇ ਸਾਡਾ ਜੀ ਕਰਦਾ ਸੀ ਆਪਾਂ ਬਲੌਗ ਬਣਾਈਏ। ਫਿਰ ਅੱਜ ਭਾਂਡੇ ਦਾ ਖਲਾਰਾ ਪਾਇਆ ਸੀ ਅਮਰਜੀਤ ਹੋਣਾ ਨੇ ਦਿਵਾਲੀ ਦੇ ਕਰਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅਸੀਂ ਆਏ ਆਪਣੇ ਪਿੰਡੋਂ, ਯਾਨੀ ਕਿ ਜਿੱਧਰ ਹੜ੍ਹ ਆਇਆ ਸੀ ਨੰਗਲ ਪਿੰਡ ਤੋਂ, ਤੇ ਉੱਧਰ ਵੀ ਚੱਲ ਕੇ ਵੇਖ ਕੇ ਬੜਾ ਮਨ ਉਦਾਸ ਹੈ ਕਿ ਫਸਲਾਂ ਬਹੁਤ ਖਰਾਬ ਹੋਈਆਂ ਵਾ। ਤੇ ਅਸੀਂ ਸੋਚਿਆ ਕਿ ਨਾ ਦਿਵਾਲੀ ਆਈ, ਆਪਣੇ ਘਰ ਦੀ ਸਫਾਈ ਹੁਣ ਆਣ ਕੇ ਕਰਨ ਲੱਗੇ। ਪਹਿਲਾਂ ਉੱਥੇ ਕਰਕੇ ਆਏ ਆ ਸਫਾਈ।
ਦੋ
ਕੋਈ ਨਾ, ਜਦੋਂ ਕਿਤੇ ਮੌਕਾ ਮਿਲਿਆ ਫਿਰ ਤੁਹਾਨੂੰ ਆਪਣੇ ਪਰਿਵਾਰ ਨਾਲ ਵੀ ਮਿਲਾਵਾਂਗੇ, ਪਰ ਹਲੇ ਉਹ ਕੈਮਰੇ ਦੇ ਮੂਹਰੇ ਨਹੀਂ ਆਉਣਾ ਚਾਹੁੰਦੇ, ਇਸ ਲਈ ਵੇਖ ਲਓ, ਖਲਾਰਾ ਵਿਖਾਓ ਸਾਰੇ।
ਆਹ ਵੇਖੋ, ਦਿਵਾਲੀ ਦੀ ਸਫਾਈ ਚੱਲਣ ਡਈ ਆ। ਮੰਮੀ ਜੀ ਜਿਹੜੇ ਆ ਭਾਂਡੇ ਮਾਂਜਣ, ਅਮਰਜੀਤ ਲਿਆਉਣ ਡੇ ਆ। ਤੇ ਹੋਰ ਮੰਮੀ ਜੀ, ਕੀ ਹਾਲ ਨੇ?
ਠੀਕ ਠਾਕ ਪੁੱਤ।
ਹੂੰ ਤੇ ਕਿੰਨੇ ਕੁ ਰਹਿ ਗਏ ਭਾਂਡੇ ਹੋਰ?
ਭਾਂਡੇ ਬਥੇਰੇ ਆ, ਭਾਂਡੇ ਹਜੇ ਵੇਖੋ ਭਲਕ ਤੱਕ ਮੁੱਕ ਜਾਣੇ ਆ।
ਹਾਂ, ਕਿ ਦੋ ਦਿਨ ਲੱਗਣੇ ਆ ਸਫਾਈ ਤੇ, ਕਿਉਂਕਿ ਘਰ ਦੀ ਵੀ ਸਫਾਈ ਕਰਨੀ ਆ।
ਹਾਂਜੀ।
ਉਹ ਵੇਖੋ ਹੁਣ ਅਮਰਜੀਤ ਕਿੱਦਣ ਕਰਦੀ ਆ ਸਫਾਈ ਘਰ ਦੀ। ਹੂੰ ਕਿਉਂਕਿ ਅੱਜ ਵਿਹਲੇ ਆਏ ਸੀ ਸਹੁਰਿਆਂ ਤੋਂ ਤੇ ਜੀ ਕਰਦਾ ਸੀ ਬਲੌਗ ਬਣਾਉਣ ਨੂੰ, ਤੇ ਫਿਰ ਅੱਜ ਭਾਂਡਿਆਂ ਦਾ ਖਲਾਰਾ ਪਾ ਲਿਆ ਇਹਨਾਂ ਨੇ। ਤੇ ਫਿਰ ਮੈਂ ਕਿਹਾ ਚੱਲ ਬਲੌਗ ਹੀ ਪਾਉਣਾ ਵਾ, ਕਿਉਂ ਨਾ ਆਪਾਂ ਦਿਵਾਲੀ ਤੇ ਸਫਾਈ ਦਾ ਬਲੌਗ ਪਾ ਲਈਏ। ਹੂੰ, ਹੋਰ ਸੁਣਾ ਅਮਰਜੀਤ, ਕੋਈ ਗੱਲਬਾਤ?
ਬਸ ਵਧੀਆ, ਹੋਰ ਤੁਸੀਂ ਦੱਸੋ ਕਿ ਕਿੰਨੇ ਕਿੰਨੇ ਕਮੈਂਟਾਂ ਦੇ ਵਿੱਚ ਕਿ ਕਿੰਨੇ ਕਿੰਨੇ ਦਿਵਾਲੀ ਦੀ ਸਫਾਈ ਕਰ ਲਈ ਆ ਤੇ ਕਿਹੜਾ ਕਿਹੜਾ ਰਹਿ ਗਿਆ ਵਾ।
ਰਹਿ ਗਿਆ ਵਾਲੇ।
ਆਪਾਂ ਤੇ ਕਰਨੀ ਚਾਲੂ ਕਰਤੀ ਆ।
ਕਿਉਂਕਿ ਹਰ ਹੋਰ ਤਾਂ ਪਤਾ ਨਹੀਂ, ਜਦੋਂ ਦਿਵਾਲੀ ਦਾ ਤਿਉਹਾਰ ਆਉਂਦਾ ਕਿ ਹਰ ਘਰ 'ਚ ਸਫਾਈ ਹੁੰਦੀ ਹੁੰਦੀ ਆ।
ਹਾਂ, ਸਾਰਿਆਂ ਦੇ ਘਰਾਂ ਵਿੱਚ ਹੁੰਦੀ ਆ ਆਲਮੋਸਟ।
ਹਾਂ, ਕਿਉਂਕਿ ਦਿਵਾਲੀ ਜਿਹੜੀ ਉਹ ਮੇਨ ਚੀਜ਼ ਆ। ਬਾਕੀ ਮੈਂ ਲੋਹੜੀ ਲਾੜੀ 'ਤੇ ਤਾਂ ਕਦੀ ਸਫਾਈਆਂ ਸਫੂਈਆਂ ਸੁਣੀਆਂ ਨਹੀਂ ਆ, ਪਰ ਦਿਵਾਲੀ 'ਤੇ ਹਰ ਇੱਕ ਤਿਉਹਾਰ 'ਤੇ ਬਹੁਤ ਆ।
ਨਹੀਂ, ਪਰ ਆਪਾਂ ਲੋਹੜੀ ਤੇ ਵੀ ਕਰਦੇ ਹਾਂ।
ਹੂੰ। ਚਲੋ ਬਾਕੀ ਅਗਲੇ ਬਲੌਗ 'ਚ, ਅਗਲਾ ਬਲੌਗ ਵੀ ਇਹਦੇ ਵਿੱਚ ਪਾਵਾਂਗੇ ਜੋ ਵੀ ਹੋਇਆ।
ਤੇ ਇੱਧਰ ਹੈਪੀ ਦੀਵਾਲੀ ਮਨਾਈ ਜਾ ਰਹੀ ਨਿੱਕੇ ਨਿੱਕੇ ਬੱਚਿਆਂ ਵੱਲੋਂ।
Hello guys, happy Diwali, bye bye.
ਕਿੱਦਾਂ ਲੱਗਣ ਡਈ ਦੀਵਾਲੀ? ਬਹੁਤ ਸੋਹਣੀ ਲੱਗਣ ਡਈ। ਤੇ ਆ ਸਾਡਾ ਨਵ ਸੇਠ, ਸਤਿ ਸ੍ਰੀ ਅਕਾਲ ਬੁਲਾ ਦੇ, ਬੁਲਾ ਦੇ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਦੀਵਾਲੀ ਦੀ
ਵਧਾਈਆਂ ਹੋਣ ਲੱਖ ਲੱਖ। ਤੇ ਜੀ ਮੇਰੇ ਵੱਲੋਂ ਵੀ ਦੀਵਾਲੀ ਦੀਆਂ ਲੱਖ ਲੱਖ ਵਧਾਈਆਂ ਹੋਣ।
ਕੁੜੀ ਨੂੰ ਬੋਰੀਓ।
ਬਾਕੀ ਆ ਵੇਖੋ, ਨਿਆਣੇ ਪਟਾਕੇ ਲਿਆਏ ਆ ਤੇ ਅਸੀਂ ਦੀਵਾਲੀ ਮਨਾਉਣੀ ਆ। ਇਹ ਦੀਵਾਲੀ ਮਨਾਉਣ ਡੇ ਵੇਖੋ ਨਿਆਣੇ ਆਇਆ, ਪਰ ਮੈਨੂੰ ਬਹੁਤ ਡਰ ਲੱਗਦਾ ਪਟਾਕਿਆਂ ਤੋਂ।
ਨਿਕਲ ਤੂੰ ਨਿਕਲ।
ਹੈਪੀ ਦੀਵਾਲੀ ਮੇਰੇ ਸਬਸਕ੍ਰਾਈਬਰਾਂ ਨੂੰ ਐਂਡ ਮੇਰੇ ਚਾਹਣ ਵਾਲਿਆਂ ਨੇ ਹੈਪੀ ਦੀਵਾਲੀ ਤੇ ਇਨ ਐਡਵਾਂਸ, ਕਿਉਂਕਿ ਅੱਜ ਵੈਸੇ ਹੈਪੀ ਦੀਵਾਲੀ ਨੇ, ਪਰ ਵਲੌਗ ਤਾਂ ਕਾਫੀ ਦੇਰ ਬਾਅਦ ਪਊਗਾ। Thank you. Happy Diwali, happy Diwali. ਮਾਣਾ ਦੀ ਲੋਕੇਸ਼ਨ ਅਤੇ ਵੀਡੀਓ ਵੀ ਵੈਸੇ ਤਾਂ ਬਣਾ ਸਕਦੇ ਆ, ਪਰ ਇਹ ਡੇਰਾ ਰਾਧਾ ਸਵਾਮੀਆਂ ਦਾ।